ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਆਪ ਜੀ ਸਕਰੀਨ ਦੇ ਉੱਤੇ ਤਬਲਾ ਦੇਖ ਰਹੇ ਹੋ, ਅੱਜ ਆਪਾਂ ਤਬਲੇ ਦੀਆਂ ਪੰਜ ਪ੍ਰਸਿੱਧ ਤਾਲਾਂ ਜਿਹੜੀਆਂ ਕਿ ਕੀਰਤਨ ਦੇ ਵਿੱਚ ਜਾਂ ਆਮ ਤੌਰ ਦੇ ਉੱਤੇ ਗੀਤਾਂ ਦੇ ਵਿੱਚ ਵੀ ਵੱਜਦੀਆਂ ਨੇ, ਉਹਨਾਂ ਪੰਜ ਤਾਲਾਂ ਦਾ ਆਪਾਂ ਅੱਜ ਸਿਰਲੇਖ ਦੇਖਾਂਗੇ, ਉਹਨਾਂ ਦੀਆਂ ਮਾਤਰਾਵਾਂ ਦੇਖਾਂਗੇ ਅਤੇ ਉਹਨਾਂ ਬਾਰੇ ਜਾਣਕਾਰੀ ਹਾਸਲ ਕਰਾਂਗੇ ਕਿ ਉਹ ਪੰਜ ਤਾਲਾਂ ਕਿਹੜੀ-ਕਿਹੜੀਆਂ ਹਨ ਜਿਹੜੀਆਂ ਸਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ। ਜੇ ਅਸੀਂ ਕੀਰਤਨ ਦੇ ਵਿਦਿਆਰਥੀ ਹਾਂ ਜਾਂ ਮਿਊਜ਼ਿਕ ਦੇ ਵਿਦਿਆਰਥੀ ਹਾਂ ਤਾਂ ਸਾਨੂੰ ਇਹਨਾਂ ਤਾਲਾਂ ਤਾਲਾਂ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਵਿਦਿਆਰਥੀ ਨੇ ਜਿਹੜੇ ਮੈਸੇਜ ਕਰ ਰਹੇ ਸੀ ਵੀ ਤਾਲ ਵਿੱਚ ਗਾਣਾ ਕਿੱਦਾਂ ਆਵੇ, ਤਾਂ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਵੀਡੀਓ ਨੂੰ ਜ਼ਰੂਰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ। ਆਪਾਂ ਸਭ ਤੋਂ ਪਹਿਲਾਂ kehrwa taal ਬਾਰੇ ਜਾਣਾਂਗੇ ਅਤੇ ਫਿਰ dadra taal ਬਾਰੇ ਜਾਣਾਂਗੇ, teen taal ਬਾਰੇ ਜਾਣਾਂਗੇ, roopak taal ਬਾਰੇ ਜਾਣਾਂਗੇ ਅਤੇ ਅੰਤ ਵਿੱਚ ek taal ਬਾਰੇ ਜਾਣਾਂਗੇ। ਇਹ ਪੰਜ ਤਾਲਾਂ ਨੇ ਜਿਹੜੀਆਂ ਹਰੇਕ ਸੰਗੀਤ ਪ੍ਰੇਮੀ ਨੂੰ ਜਾਂ ਸੰਗੀਤ ਸਿੱਖਣ ਵਾਲੇ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ। ਬਾਕੀ ਤਾਲਾਂ ਤੇ ਹੋਰ ਬਹੁਤ ਨੇ, ਪਰ ਆਪਾਂ ਇਹਨਾਂ ਪੰਜ ਤਾਲਾਂ ਦੀ ਜਾਣਕਾਰੀ ਅੱਜ ਹਾਸਲ ਕਰਾਂਗੇ। ਕੋਸ਼ਿਸ਼ ਕਰਾਂਗੇ ਕਿ ਆਪ ਜੀ ਇਹਨਾਂ ਅੱਜ ਦੀ ਵੀਡੀਓ ਤੋਂ ਇਹਨਾਂ ਤਾਲਾਂ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਹਾਸਲ ਕਰ ਸਕੋ। ਆਓ ਜੀ ਵੀਡੀਓ ਸ਼ੁਰੂ ਕਰਦੇ ਹਾਂ। ਜਿਹੜੇ ਚੈਨਲ ਦੇ ਉੱਤੇ ਨਵੇਂ ਨੇ ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲੈਣ, Bell ਆਈਕਨ ਦਬਾ ਦੇਣ ਤਾਂ ਜੋ ਆਉਣ ਵਾਲੇ ਨੋਟੀਫਿਕੇਸ਼ਨ ਆਪ ਜੀ ਤੱਕ ਪਹਿਲਾਂ ਪਹੁੰਚ ਸਕਣ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਤਾਲ kehrwa ਬਾਰੇ। ਤਾਲ kehrwa ਜਿਹੜਾ ਹੈ ਉਹਦੀਆਂ ਅੱਠ ਮਾਤਰਾ ਹੁੰਦੀਆਂ ਨੇ ਅਤੇ ਚਾਰ ਮਾਤਰਾ ਤੋਂ ਬਾਅਦ ਅਗਲਾ ਵਿਭਾਗ ਸ਼ੁਰੂ ਹੁੰਦਾ ਹੈ, ਮਤਲਬ ਕਿ ਚਾਰ ਮਾਤਰਾ ਇੱਕ ਖਾਨੇ ਵਿੱਚ, ਚਾਰ ਮਾਤਰਾ ਅਗਲੇ ਖਾਨੇ ਵਿੱਚ, ਇੱਦਾਂ ਕਰਕੇ ਚਾਰ ਤੋਂ ਬਾਅਦ ਪੰਜਵੀਂ ਮਾਤਰਾ ਦੇ ਉੱਤੇ ਉਹਦੀ ਖਾਲੀ ਆਉਂਦੀ ਹੈ, ਤਾਲੀ ਖਾਲੀ ਵਿੱਚੋਂ। ਆਪਾਂ ਅੱਜ ਦੇਖਦੇ ਹਾਂ ਕਿ ਉਹਦੇ ਬੋਲ ਜਿਹੜੇ ਮੁੱਢਲੇ ਬੋਲ ਕਿਹੜੇ ਕਿਹੜੇ ਨੇ। ਆਪ ਜੀ ਨੇ ਉਹਨਾਂ ਬੋਲਾਂ ਨੂੰ ਨੋਟ ਕਰ ਲੈਣਾ। ਬੋਲ ਨੇ ਧਾ ਤਿੱਟ ਤਿੰਨ ਤਿੰਨ ਤੱਕ ਤਿੱਟ ਧਿਨ ਧਿਨ, ਧਾ ਤਿੱਟ ਤਿੰਨ ਤਿੰਨ ਤੱਕ ਤਿੱਟ ਧਿਨ ਧਿਨ। ਵੱਜਦੇ ਕਿਸ ਤਰ੍ਹਾਂ ਨੇ? ਧਾ ਤਿੱਟ ਤਿੰਨ ਤਿੰਨ ਤੱਕ ਤਿੱਟ ਧਿਨ ਧਿਨ, ਧਾ ਤਿੱਟ ਤਿੰਨ ਤਿੰਨ। ਧਾ ਤਿੱਟ ਤਿੰਨ ਤਿੰਨ ਤੱਕ ਤਿੱਟ ਧਿਨ ਧਿਨ, ਧਾ ਤਿੱਟ ਤਿੰਨ ਤਿੰਨ ਤੱਕ ਤਿੱਟ ਧਿਨ ਧਿਨ ਧਾ। ਇਸ ਤਰ੍ਹਾਂ ਕਰਕੇ ਇਹ ਅੱਠ ਮਾਤਰਾ ਨੇ, ਧਾ ਤਿੱਟ ਤਿੰਨ ਤਿੰਨ ਤੱਕ ਤਿੱਟ ਧਿਨ ਧਿਨ, ਅਤੇ ਇਹਦੀ ਦੁੱਗਣ ਹੈ ਜਿਹੜੀ ਆਪਾਂ ਦੁੱਗਣ ਕਰਾਂਗੇ।
ਧਾਤੀ ਤਾੜਾ ਤਾਤੀ ਧਾਨਾ ਧਾਤੀ ਤਾੜਾ ਤਾਤੀ ਧਾਨਾ ਧਾਤੀ ਤਾਨਾ ਤਾਤੀ ਧਾਨਾ ਧਾਤੀ ਤਾਨਾ ਤਾਤੀ ਧਾਨਾ ਧਾਤੀ ਤਾਨਾ ਤਾਤੀ ਧਾਨਾ। ਇਹ ਹੋ ਗਈ ਦੁੱਗਣ ਕਹਿਰਵੇਂ ਦੀ। ਧਾਤੀ ਤਾਨਾ ਤਾਤੀ ਧਾਨਾ ਧਾਤੀ ਤਾਨਾ ਤਾਤੀ ਧਾਨਾ ਧਾਤੀ ਤਾਨਾ ਤਾਤੀ ਧਾਨਾ, ਆਪਾਂ ਇੱਦਾਂ ਵਜਾ ਰਹੇ ਸੀ। ਹੁਣ ਆਪਾਂ ਦੇਖ ਰਹੇ ਹਾਂ ਅੱਗੇ ਤਾਲ ਆਉਂਦੀ ਹੈ ਦੂਜੇ ਨੰਬਰ ਦੇ ਉੱਤੇ। ਤਾਲ ਦਾ ਨਾਮ ਹੈ dadra. dadra ਜਿਹੜੀ ਹੈ ਛੇ ਮਾਤਰਾ ਦੀ ਤਾਲ ਹੁੰਦੀ ਹੈ। ਇਹਦੇ ਜਿਹੜੇ ਇੱਕ ਤੋਂ ਲੈ ਕੇ ਤਿੰਨ ਤੱਕ ਇੱਕ ਵਿਭਾਗ ਬਣਦਾ ਹੈ, ਖਾਨਾ ਬਣਦਾ ਹੈ ਜਦੋਂ ਆਪਾਂ ਲਿਖਦੇ ਹਾਂ ਕਾਪੀ ਦੇ ਉੱਤੇ, ਅਤੇ ਚੌਥੀ ਮਾਤਰਾ ਦੇ ਉੱਤੇ ਖਾਲੀ ਆਉਂਦੀ ਹੈ, ਪਹਿਲੀ ਮਾਤਰਾ ਉੱਤੇ ਤਾਲੀ ਆਉਂਦੀ ਹੈ। ਇਸ ਕਰਕੇ ਆਪਾਂ ਇਹਨੂੰ ਵੀ ਵਜਾਉਣਾ ਸਿੱਖਾਂਗੇ ਅੱਜ। ਠੇਕੇ ਦੇ ਜਿਹੜੇ ਮੁੱਢਲੇ ਬੋਲ ਨੇ ਉਹ ਹਨ ਧਾ ਧਿਨ ਨਾ ਧਾ ਤਿੰਨ ਨਾ ਧਾ ਧਿਨ ਨਾ ਧਾ ਤਿੰਨ ਨਾ ਧਾ ਧਿਨ ਨਾ ਧਾ ਤਿੰਨ। ਇੱਦਾਂ ਕਰਕੇ ਆਪਾਂ ਇਹਦੇ ਮੁੱਢਲੇ ਬੋਲ ਆਪਾਂ ਠੇਕੇ ਦੇ ਬੋਲ ਦੇਖੇ ਨੇ ਕਿ ਛੇ ਬੋਲ ਜਿਹੜੇ ਇਹਦੇ ਠੇਕੇ ਦੇ ਹੁੰਦੇ ਨੇ, ਅਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਛੇ ਮਾਤਰਾ ਦੇ ਵਿੱਚ ਦੁੱਗਣ ਦੇਖਾਂਗੇ ਇਹਦੀ। ਦੁੱਗਣ ਦੇ ਬੋਲ ਨੇ ਧਾ ਧਿੰਨਾ ਧਾ ਤਿੰਨਾ ਧਾ ਧਿੰਨਾ ਧਾ ਤਿੰਨਾ ਧਾ ਧਿੰਨਾ ਧਾ ਤਿੰਨਾ ਧਾ ਧਿੰਨਾ। ਮਤਲਬ ਕਿ ਆਪਾਂ ਠੇਕੇ ਦੇ ਬੋਲਾਂ ਨੂੰ ਇਹ ਦੋਗਣ ਦੇ ਵਿੱਚ, ਦੋ ਗੁਣਾਂ ਦੇ ਵਿੱਚ ਵਜਾਇਆ ਤੇ ਉਹਨੂੰ ਕਹਿੰਦੇ ਨੇ ਦੁੱਗਣ। ਹੁਣ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਅੱਗੇ ਤੀਜੀ ਤਾਲ। ਤੀਜੀ ਤਾਲ ਜਿਹਨੂੰ ਆਪਾਂ ਕਹਿੰਦੇ ਹਾਂ ਰੂਪਕ। ਰੂਪਕ ਦੀਆਂ ਸੱਤ ਮਾਤਰਾ ਹੁੰਦੀਆਂ ਨੇ। ਇਹਦੇ ਵਿੱਚ ਤਿੰਨ ਦੋ ਦੋ ਦਾ ਵਿਭਾਗ ਬਣਦਾ ਹੈ, ਮਤਲਬ ਕਿ ਤਿੰਨ ਮਾਤਰਾ ਤੋਂ ਬਾਅਦ ਲਾਈਨ ਖਿੱਚੀ ਜਾਂਦੀ ਹੈ ਲਿਖਣ ਵੇਲੇ, ਫਿਰ ਚੌਥੀ ਪੰਜਵੀਂ ਮਾਤਰਾ ਤੋਂ ਬਾਅਦ ਫਿਰ ਲਾਈਨ ਖਿੱਚੀ ਜਾਂਦੀ ਹੈ ਅਤੇ ਛੇਵਾਂ ਸੱਤਵੀਂ ਮਾਤਰਾ ਆਖਰੀ ਦੇ ਖਾਨੇ ਵਿੱਚ ਆ ਜਾਂਦੀ ਹੈ। ਇਸ ਤਰ੍ਹਾਂ ਕਰਕੇ ਸੱਤ ਮਾਤਰਾ ਦੇ ਵਿੱਚ ਇਹ ਤਾਲ ਹੁੰਦੀ ਹੈ। ਇਸ ਨੂੰ ਢਾਈ ਤਾਲ ਵੀ ਕਹਿੰਦੇ ਨੇ ਸੰਗੀਤ ਦੇ ਵਿੱਚ। ਥੋੜ੍ਹੀ ਜਿਹੀ ਟੇਢੀ ਲੈਅ ਦੀ ਤਾਲ ਹੁੰਦੀ ਹੈ ਇਹ। ਆਪਾਂ ਇਹਦੇ ਬੋਲ ਦੇਖਾਂਗੇ। ਤਿੰਨ ਤਿੰਨ ਨਾਨਾ ਧਿਨ ਨਾਨਾ ਧਿਨ ਨਾਨਾ ਤਿੰਨ ਤਿੰਨ ਨਾਨਾ ਧਿਨ ਨਾਨਾ ਧਿਨ ਨਾਨਾ। ਤਿੰਨ ਤਿੰਨ ਨਾਨਾ ਧਿਨ ਨਾਨਾ ਧਿਨ ਨਾਨਾ ਤਿੰਨ ਤਿੰਨ ਨਾਨਾ ਧਿਨ ਨਾਨਾ ਧਿਨ ਨਾਨਾ ਤਿੰਨ ਤਿੰਨ। ਇਸ ਤਰ੍ਹਾਂ ਕਰਕੇ ਆਪਾਂ ਰੂਪਕ ਦੀ ਸੱਤ ਮਾਤਰਾ ਬਾਰੇ ਜਾਣਦੇ ਹਾਂ ਕਿ ਇਹ ਜਿਹੜੀਆਂ ਰੂਪਕ ਦੀਆਂ ਸੱਤ ਮਾਤਰਾਵਾਂ ਨੇ, ਤਿੰਨ ਦੋ ਦੋ ਦਾ ਇਹਦਾ ਵਿਭਾਗ ਹੁੰਦਾ। ਅਤੇ ਅੱਗੇ ਗੱਲ ਕਰਦੇ ਹਾਂ ਆਪਾਂ ਚੌਥੀ ਤਾਲ, teen taal. ਸੋਲਾਂ ਮਾਤਰਾ ਦੀ ਇਹ ਤਾਲ ਹੁੰਦੀ ਹੈ, ਜਿਹਦੇ ਵਿੱਚ ਚਾਰ ਚਾਰ ਮਾਤਰਾ ਦੇ ਵਿਭਾਗ ਬਣਦੇ ਨੇ ਚਾਰ।
ਅਤੇ ਉਹਨਾਂ ਚਾਰ ਚਾਰ ਮਾਤਰਾ ਜਿਹੜੀਆਂ ਨੇ, ਚਾਰ ਚਾਰ ਮਾਤਰਾਵਾਂ ਨੂੰ ਵਜਾਉਂਦਿਆਂ ਹੋਇਆਂ ਸੋਲਾਂ ਮਾਤਰਾ ਵਜਾਈਆਂ ਜਾਂਦੀਆਂ ਨੇ। ਉਹਦੇ ਬੋਲ ਕਿਸ ਤਰ੍ਹਾਂ ਨੇ? ਧਾ ਧਿਨ ਧਿਨ ਧਾ ਧਾ ਧਿਨ ਧਿਨ ਧਾ ਧਾ ਤਿੰਨ ਤਿੰਨ ਤਾ ਤਾ ਧਿਨ ਧਿਨ ਧਾ। ਆਓ ਜੀ ਆਪਾਂ ਵਜਾਉਂਦੇ ਹਾਂ। ਤਿੰਨ ਤਿੰਨ ਤਾ ਤਾ ਧਿਨ ਧਿਨ ਧਾ ਤਾ ਧਿਨ ਧਿਨ ਧਾ ਤਾ ਧਿਨ ਧਿਨ ਧਾ ਤਾ ਧਾ ਧਿਨ ਧਿਨ ਧਾ ਤਾ ਧਿਨ ਧਿਨ ਧਾ ਤਾ ਤਿੰਨ ਤਿੰਨ ਤਾ। ਇਹ ਹੋ ਗਈ teen taal, ਜਿਹਦੀਆਂ ਕਿ ਸੋਲਾਂ ਮਾਤਰਾ ਹੁੰਦੀਆਂ ਨੇ। ਆਮ ਕਰਕੇ ਰਾਗਾਂ ਦੇ ਵਿੱਚ ਜਿਹੜੇ ਸ਼ਬਦ ਪੜ੍ਹੇ ਜਾਂਦੇ ਨੇ, ਪ੍ਰਸਿੱਧ ਤਾਲ ਹੈ teen taal, ਇਹਦੇ ਵਿੱਚ ਖੁਸ਼ੀ ਨਾਲ ਤੇ ਸ਼ੌਂਕ ਨਾਲ ਸ਼ਬਦ ਪੜ੍ਹਿਆ ਜਾਂਦਾ ਹੈ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਪੰਜਵੀਂ ਤਾਲ। ਪੰਜਵੀਂ ਤਾਲ ਜਿਸ ਦਾ ਨਾਮ ਹੈ ek taal. Ek taal ਦੀਆਂ ਬਾਰਾਂ ਮਾਤਰਾ ਹੁੰਦੀਆਂ ਨੇ, ਛੇ ਵਿਭਾਗ ਹੁੰਦੇ ਨੇ ਅਤੇ ਉਹਨਾਂ ਛੇ ਵਿਭਾਗਾਂ ਦੇ ਵਿੱਚ ਦੋ ਦੋ ਮਾਤਰਾਵਾਂ ਦਾ ਇੱਕ ਇੱਕ ਖਾਨਾ ਹੁੰਦਾ ਹੈ। ਹੁਣ ਆਪਾਂ ਉਹਦੇ ਬੋਲਾਂ ਬਾਰੇ ਜਾਣਦੇ ਹਾਂ। ਉਹਦੇ ਬੋਲ ਨੇ ਬਾਰਾਂ। ਧਿਨ ਧਿਨ ਧਾਗੇ ਤਿਟਕਿਟ ਤੂੰ ਨਾ ਕੱਤਾ ਧਾਗੇ ਤਿਟਕਿਟ ਧਿਨ ਨਾ। ਆਪਾਂ ਬੋਲਿਆ ਵਜਾਣਾ ਦੇਖਦੇ ਹਾਂ। ਧਿਨ ਧਿਨ ਧਾਗੇ ਤਿਟਕਿਟ ਤੂੰ ਨਾ ਕੱਤਾ ਧਾਗੇ ਤਿਟਕਿਟ ਧਿਨ ਨਾ। ਕੱਤਾ ਧਾਗੇ ਤਿਟਕਿਟ ਧਿਨ ਨਾ। ਧਾਗੇ ਤਿਟਕਿਟ ਧਿਨ ਨਾ। ਧਿਨ ਧਿਨ ਧਾਗੇ ਤਿਟਕਿਟ ਤੂੰ ਨਾ ਕੱਤਾ ਧਾਗੇ ਤਿਟਕਿਟ ਧਿਨ ਨਾ। ਇਸ ਤਰ੍ਹਾਂ ਕਰਕੇ ਬਾਰਾਂ ਮਾਤਰਾ ਜਿਹੜੀਆਂ ਨੇ ek taal ਦੀਆਂ ਇਸ ਤਰੀਕੇ ਨਾਲ ਵਜਾਈਆਂ ਜਾਂਦੀਆਂ ਨੇ। ਉਮੀਦ ਹੈ ਕਿ ਇਹਨਾਂ ਪੰਜ ਤਾਲਾਂ ਬਾਰੇ ਆਪ ਜੀ ਕੁਝ ਨਾ ਕੁਝ ਅੱਜ ਇਸ ਵੀਡੀਓ ਵਿੱਚ ਜ਼ਰੂਰ ਸਿੱਖੇ ਹੋਵੋਗੇ। ਆਪ ਜੀ ਨੇ ਇਹਨਾਂ ਤਾਲਾਂ ਦੀਆਂ ਮਾਤਰਾਵਾਂ ਯਾਦ ਰੱਖਣੀਆਂ ਨੇ ਜਿਸ ਤਰ੍ਹਾਂ ਤਬਲੇ ਤੇ ਵੱਜੀਆਂ ਨੇ, ਤੇ ਜਿਹੜੇ ਤਬਲਾ ਵਾਦਕ ਜਾਂ ਤਬਲੇ ਨਾਲ ਸੰਬੰਧਿਤ ਵੀਰ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਇਹਨਾਂ ਬੋਲਾਂ ਨੂੰ ਆਪ ਜੀ ਨੇ ਚੰਗੀ ਤਰ੍ਹਾਂ ਯਾਦ ਕਰ ਲੈਣਾ। ਤਬਲੇ ਦੇ ਉੱਤੇ ਬੋਲ ਕਿਸ ਤਰ੍ਹਾਂ ਵਜਾਉਣੇ ਨੇ ਆਪ ਜੀ ਨੇ ਇਸ ਵੀਡੀਓ ਵਿੱਚ ਦੇਖੇ ਨੇ, ਕਿਹੜਾ ਬੋਲ ਕਿੱਥੇ ਵੱਜ ਰਿਹਾ ਆਪ ਜੀ ਚੈੱਕ ਕਰ ਲੈਣਾ। ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲਈ ਆਪ ਜੀ ਨੂੰ ਬੇਨਤੀ ਹੈ ਕਿ ਚੈਨਲ ਨਾਲ ਜੁੜੇ ਰਹਿਣਾ ਜੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਿਆ ਕਰੋ, ਇਹ ਮੇਰੀ ਬੇਨਤੀ ਹੈ, ਤਾਂ ਕਿ ਕੋਈ ਸਾਨੂੰ ਗਿਆਨ ਆ ਜਾਏ। ਥੋੜ੍ਹੀ ਵੀਡੀਓ ਦੇਖਣ ਨਾਲ ਆਪ ਜੀ ਨੂੰ ਪੂਰੀ ਗੱਲ ਸਮਝ ਨਹੀਂ ਆਏਗੀ, ਇਸ ਕਰਕੇ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਦੇਖਿਆ ਕਰੋ। ਅੱਜ ਲਈ ਇੰਨਾ ਹੀ ਜੀ, ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।